ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਤੁਸੀਂ ਵਧੀਆ ਹੋਵੋਗੇ। ਦੋਸਤੋ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਤੁਹਾਨੂੰ ਕਹਿ ਰਿਹਾ ਸੀ ਕਿ ਮੈਂ ਪੰਜਾਬੀ ਦੀ ਵੀਡੀਓ ਜੋ ਕਿ ਕੁਆਲੀਫਾਈ ਨੇਚਰ ਐਗਜ਼ਾਮ ਹੈ, ਉਹ ਜਲਦੀ ਤੁਹਾਨੂੰ ਪ੍ਰੋਵਾਈਡ ਕਰ ਦੇਵਾਂਗਾ, ਤੇ ਅੱਜ ਉਹ ਦਿਨ ਆ ਗਿਆ। ਮੈਂ ਤੁਹਾਨੂੰ ਇੱਕ ਇੱਕ ਕੁਐਸਚਨ ਕਰਾਵਾਂਗਾ, ਜੋ ਕਿ ਜਿਸ ਤਰ੍ਹਾਂ ਇੱਥੇ ਲਿਖਿਆ ਹੋਇਆ ਹੈ ਕਿ ਪੰਜਾਬੀ ਪੇਪਰ A ਹੈ ਜੋ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆ ਰਿਹਾ ਹੈ, ਮਤਲਬ ਕਿ A ਹੋਵੇ ਭਾਵੇਂ B ਹੋਵੇ, ਕੁਆਲੀਫਾਈ ਨੇਚਰ ਹੋਣਾ ਚਾਹੀਦਾ ਹੈ, ਉਸ ਦੇ ਵਿੱਚ ਇਹ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ। ਦੂਸਰਾ UGC net Punjabi ਦਾ ਪੇਪਰ ਹੁੰਦਾ ਹੈ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਨ ਵਾਲੀ ਹੈ ਇਹ ਵੀਡੀਓ। ਜੇਕਰ UGC net ਵਾਲੇ ਹਨ ਤਾਂ ਉਹ ਵੀ ਇਸ ਵੀਡੀਓ ਨੂੰ ਦੇਖ ਸਕਦੇ ਹਨ। ਉਸ ਤੋਂ ਬਾਅਦ IAS exam ਦੀ ਗੱਲ ਆ ਗਈ, PCS exam ਦੀ ਗੱਲ ਆ ਗਈ, ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ PS TET. ਕਿਉਂ ਇੰਪੋਰਟੈਂਟ ਹੈ? ਕਿਉਂਕਿ ਉਹਨਾਂ ਦਾ ਪੇਪਰ ਹੋਣ ਵਾਲਾ ਹੈ। ਤਾਂ ਦੋਸਤੋ, ਉਹ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨ ਅਤੇ ਬਾਅਦ ਵਿੱਚ PS TET clear ਕਰਨ ਤੋਂ ਬਾਅਦ ਮਾਸਟਰ ਕੇਡਰ ਦਾ ਐਗਜ਼ਾਮ ਉਹਨਾਂ ਦਾ ਹੋਣਾ ਹੈ, ਭਾਵੇਂ ਉਹ ETT ਵਾਲੇ ਹੋਣ ਭਾਵੇਂ ਉਹ BEd ਵਾਲੇ ਹੋਣ। ਤਾਂ ਦੋਸਤੋ, ਸਾਰਿਆਂ ਦਾ ਕੀ ਹੈ, ਮਾਸਟਰ ਕੇਡਰ ਦਾ ਐਗਜ਼ਾਮ ਹੈ ਜੋ PS TET ਤੋਂ ਬਾਅਦ ਹੋਣਾ ਹੈ। ਤਾਂ ਮਾਸਟਰ ਕੇਡਰ ਦੇ ਵਿੱਚ ਬਹੁਤ ਜ਼ਿਆਦਾ ਕੁਐਸਚਨ ਆਉਂਦੇ ਹਨ। ਪੇਪਰ A ਹੈ, ਸਾਰਿਆਂ ਦੇ ਲਈ ਹੀ ਹੈ, ਜੋ ਕੀ ਹੈ ਕੁਆਲੀਫਾਈ ਨੇਚਰ ਐਗਜ਼ਾਮ ਹੈ। ਤਾਂ ਦੋਸਤੋ, ਬਹੁਤ ਮਹੱਤਵਪੂਰਨ ਕੁਐਸਚਨ ਹਨ ਇਹਨਾਂ ਵਿੱਚ ਲਏ ਗਏ ਹਨ ਅਤੇ ਵੀਡੀਓ ਨੂੰ ਐਂਡ ਤੱਕ ਦੇਖੋ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਦੋਸਤੋ ਆਪਦੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਅਤੇ ਰਿਸ਼ਤੇਦਾਰਾਂ ਦੇ ਵਿੱਚ, ਤਾਂ ਜੋ ਇਹ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ ਅਤੇ ਸਾਰੇ ਪੇਪਰ A ਜਾਂ B ਜੋ ਕੁਆਲੀਫਾਈ ਨੇਚਰ ਐਗਜ਼ਾਮ ਹੈ ਉਸ ਨੂੰ ਕਰੈਕ ਕਰਕੇ ਨੈਕਸਟ ਐਗਜ਼ਾਮ ਜੋ ਕਿ ਜੋਬ ਦੇ ਲਈ ਹੈ, ਉਹ ਆਪਦੀ ਗੌਰਮੈਂਟ ਜੋਬ ਪ੍ਰਾਪਤ ਕਰ ਸਕਣ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ। ਪਹਿਲਾ ਕੁਐਸਚਨ ਕਹਿੰਦਾ ਹੈ ਕਿ ਸੰਸਾਰ ਵਿੱਚ ਸਭ ਤੋਂ ਪਹਿਲਾਂ ਪੈਦਾ ਹੋਈ। ਤਾਂ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਮੈਂ ਇਹ ਨਹੀਂ ਕਹਾਂਗਾ ਤੁਹਾਨੂੰ ਵਾਰ-ਵਾਰ ਕਿ ਸਬਸਕ੍ਰਾਈਬ ਕਰੋ, ਕਿਉਂਕਿ ਕੁਐਸਚਨ ਹੀ ਇੰਨੇ ਇੰਪੋਰਟੈਂਟ ਹਨ। ਤਾਂ ਦੇਖੋ, ਸੰਕੇਤ ਲਿਪੀ, ਵਰਨ ਲਿਪੀ, ਚਿੰਨ੍ਹ ਲਿਪੀ ਜਾਂ ਚਿੱਤਰ ਲਿਪੀ। ਤਾਂ ਸੰਕੇਤ ਲਿਪੀ ਨਹੀਂ ਆ ਸਕਦਾ, ਵਰਨ ਲਿਪੀ ਨਹੀਂ ਆ ਸਕਦਾ ਜੀ, ਚਿੰਨ੍ਹ ਲਿਪੀ ਨਹੀਂ ਆ ਸਕਦਾ। ਤਾਂ ਇਸ ਦਾ ਆਨਸਰ ਕੀ ਆਵੇਗਾ? ਚਿੱਤਰ ਲਿਪੀ। ਪੈਡਾਗੋਗੀ ਦੇ ਵਿੱਚ ਕੁਐਸਚਨ ਆਵੇਗਾ ਇਹ ਅਤੇ ਆਮ ਕੁਐਸਚਨ ਆਵੇਗਾ ਹੀ ਆਵੇਗਾ, ਲਿਪੀ ਦੇ ਨਾਲ ਇਹ ਆ ਸਕਦਾ। ਸੰਸਾਰ ਵਿੱਚ ਸਭ ਤੋਂ ਪਹਿਲਾਂ ਕਿਹੜੀ ਚੀਜ਼ ਪੈਦਾ ਹੋਈ? ਚਿੱਤਰ ਲਿਪੀ ਪੈਦਾ ਹੋਈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਕਹਿੰਦਾ ਹੈ ਚੀਨ ਵਿਭਾਗ ਮਤਲਬ ਕੀ ਹੈ ਆਧਾਰਿਤ ਹੈ ਭਾਸ਼ਾਈ ਪ੍ਰਬੰਧ ਉੱਪਰ, ਸੱਭਿਆਚਾਰ ਪ੍ਰਬੰਧ ਉੱਪਰ, ਅਰਥ ਪ੍ਰਬੰਧ ਉੱਪਰ, ਸਮਾਜਿਕ ਪ੍ਰਬੰਧ ਉੱਪਰ। ਤਾਂ ਇਸ ਦਾ ਰਾਈਟ ਆਨਸਰ ਹੈ ਜੋ ਜਿੰਨੀਆਂ ਵੀ ਚੀਜ਼ਾਂ ਹਨ ਸਾਰੀਆਂ ਭਾਸ਼ਾ 'ਤੇ ਆਧਾਰਿਤ ਹਨ, ਤਾਂ ਇਸ ਦਾ ਰਾਈਟ ਆਨਸਰ ਹੋਵੇਗਾ ਭਾਸ਼ਾਈ ਪ੍ਰਬੰਧ ਉੱਪਰ ਹੋਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਲਿਪੀ ਹੈ ਵਿਗਿਆਨਕ ਪ੍ਰਬੰਧ, ਅੱਖਰ ਪ੍ਰਬੰਧ, ਸ਼ਬਦਾਰਥ ਪ੍ਰਬੰਧ ਜਾਂ ਧੁਨੀ ਪ੍ਰਬੰਧ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਅੱਖਰ ਪ੍ਰਬੰਧ। ਇਸ ਦਾ ਰਾਈਟ ਆਨਸਰ ਹੈ ਜੀ। ਲਿਪੀ ਹੈ ਅਤੇ ਸਾਡੀ ਪੰਜਾਬੀ ਲਿਪੀ ਹੈ, ਕਮੈਂਟ ਬਾਕਸ ਵਿੱਚ ਦੱਸ ਦਿਓ ਕਿਹੜੀ ਹੈ, ਤਾਂ ਉਹ ਤੁਹਾਡਾ ਕੁਐਸਚਨ ਬਣਨਾ ਹੀ ਬਣਨਾ ਹੈ। ਕਿਹੜੇ ਗੁਰੂ ਦੇ ਦੁਆਰਾ ਬਣਾਈ ਗਈ ਸੀ ਇਹ ਲਿਪੀ, ਉਸ ਗੁਰੂ ਦਾ ਨਾਮ ਦੱਸਣਾ ਹੈ ਅਤੇ ਉਹ ਸਿੱਖਾਂ ਦੇ ਕਿੰਨਵੇਂ ਗੁਰੂ ਹੋਏ ਹਨ, ਉਹਨਾਂ ਨੇ ਕਿਹੜਾ ਨਗਰ ਵਸਾਇਆ ਸੀ, ਕਿਸ ਦੀ ਰਚਨਾ ਕੀਤੀ, ਕਿਹੜੀ ਬਾਣੀ ਦੀ ਰਚਨਾ ਕੀਤੀ ਸੀ। ਤਾਂ ਜਿੰਨੇ ਵੀ ਕੁਐਸਚਨ ਹਨ ਬਣ ਸਕਦੇ ਹਨ, ਤਾਂ ਦੋਸਤੋ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਿਓ, ਭਾਵੇਂ ਉਹ ਮਾਸਟਰ ਕੇਡਰ ਦਾ ਪੇਪਰ ਹੋਵੇ ਤੇ ਜਾਂ ਹੋਵੇ ਕੁਆਲੀਫਾਈ ਨੇਚਰ ਦਾ, ਭਾਵੇਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਹੈ, ਸਾਰੇ ਪੇਪਰਾਂ ਦੇ ਵਿੱਚ ਇਹ ਕੁਐਸਚਨ ਰਿਪੀਟਡ ਹੈ, ਪੁੱਛਿਆ ਜਾ ਰਿਹਾ ਹੈ ਜੀ। ਅਗਲਾ ਕੁਐਸਚਨ ਕਹਿੰਦਾ ਹੈ ਭਾਸ਼ਾ ਸਾਹਿਤ ਦਾ ਹੈ, ਤਾਂ ਭਾਸ਼ਾ ਕੀ ਹੈ ਸਾਹਿਤ ਦਾ? ਮਾਧਿਅਮ ਹੈ, ਇੱਕ ਤੱਤ ਹੈ, ਮਾਡਲ ਹੈ ਜਾਂ ਰੂਪ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਇਹ ਕੀ ਹੈ? ਮਾਧਿਅਮ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਪਭਾਸ਼ਾਈ ਐਟਲਸ ਦਾ ਆਧਾਰ ਹੈ। ਐਟਲਸ ਹੈ ਜੋ ਉਪਭਾਸ਼ਾਈ ਐਟਲਸ ਦਾ ਕੀ ਆਧਾਰ ਹੈ? ਉਚਾਰਨ ਵੱਖਰਤਾ, ਸ਼ਬਦਾਵਲੀ ਵੱਖਰਤਾ, ਸੂਚਕ ਵੱਖਰਤਾ ਜਾਂ ਸਮਾਜਿਕ ਵੱਖਰਤਾ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਉਚਾਰਨ ਵੱਖਰਤਾ। ਦੋਸਤੋ, ਨਾਲ ਨਾਲ ਕਰੀ ਜਾਇਓ ਅਤੇ ਕਮੈਂਟ ਦੇ ਵਿੱਚ ਦੱਸਣਾ ਕਿ ਕੁਐਸਚਨ ਕਿਸ ਤਰ੍ਹਾਂ ਦੇ ਲੱਗ ਰਹੇ ਹਨ। ਤਾਂ ਇਸ ਤਰ੍ਹਾਂ ਦੇ ਪੇਪਰ ਦੇ ਵਿੱਚ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ ਅਤੇ ਇਹ ਸਾਰੇ ਕੁਐਸਚਨ ਮਾਸਟਰ ਕੇਡਰ ਵਾਲਿਆਂ ਦੇ ਲਈ ਅਤੇ PS TET ਵਾਲਿਆਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ, ਮੈਂ ਵਾਰ-ਵਾਰ ਕਹਿ ਰਿਹਾ ਹਾਂ, ਅਤੇ ਪੇਪਰ A ਦੇ ਲਈ ਤਾਂ ਇੰਪੋਰਟੈਂਟ ਹਨ ਹੀ, ਪਤਾ ਨਹੀਂ ਕਿਹੜਾ ਕੁਐਸਚਨ ਉਹਨਾਂ ਨੇ ਪੁੱਛ ਲੈਣਾ ਹੈ। ਕਹਿੰਦਾ ਹੈ ਕਿ ਲਿਪੀਗ੍ਰਾਮ ਵਿਗਿਆਨ ਦੀ ਲਘੁੱਤਮ ਇਕਾਈ ਹੈ। ਤਾਂ ਲਿਪੀਗ੍ਰਾਮ ਵਿਗਿਆਨ ਦੀ ਲਘੁੱਤਮ ਇਕਾਈ ਹੈ ਮੋਰਫੀਮ, ਐਲੋਗ੍ਰਾਫ, ਰੂਪੀਮ ਜਾਂ ਗ੍ਰਾਫੀਮ। ਤਾਂ ਇਸ ਦਾ ਆਨਸਰ ਕੀ ਹੋ ਜਾਵੇਗਾ? ਗ੍ਰਾਫੀਮ ਇਸ ਦਾ ਕੀ ਹੈ? ਰਾਈਟ ਆਨਸਰ ਹੋ ਜਾਵੇਗਾ ਜੀ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਦੋਸਤੋ, ਉਪਭਾਸ਼ਾ ਵਿਗਿਆਨ ਦਾ ਮੰਤਵ ਹੈ ਭਾਸ਼ਾ ਦੇ ਵਿਆਕਰਨ ਦਾ ਅਧਿਐਨ। ਮਤਲਬ ਕੀ ਹੈ? ਉਪਭਾਸ਼ਾ ਦਾ ਵਿਗਿਆਨ ਹੈ ਇਹ। ਭਾਸ਼ਾ ਦੀ ਸੰਚਾਰ ਪ੍ਰਕਿਰਿਆ ਦਾ ਅਧਿਐਨ, ਟਕਸਾਲੀ ਭਾਸ਼ਾ ਦਾ ਨਿਰਮਾਣ ਜਾਂ ਵਿਸ਼ੇਸ਼ ਇਲਾਕੇ ਵਿੱਚ ਪ੍ਰਚਲਿਤ ਭਾਸ਼ਾ ਦਾ ਸਰਬਪੱਖੀ ਅਧਿਐਨ। ਤਾਂ ਇਸ ਦਾ ਰਾਈਟ ਆਨਸਰ ਹੈ, ਦੇਖੋ ਸਾਰੇ IQ ਵਾਲੇ ਕੁਐਸਚਨ ਹਨ। ਉਪਭਾਸ਼ਾ ਦੀ ਗੱਲ ਹੈ ਤੇ ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਉਪਭਾਸ਼ਾ ਕਿਹਾ ਜਾਂਦਾ ਹੈ। ਤਾਂ ਇੱਥੇ ਇਲਾਕੇ ਦੀ ਗੱਲ ਆ ਗਈ, ਵਿਸ਼ੇਸ਼ ਇਲਾਕੇ ਵਿੱਚ ਪ੍ਰਚਲਿਤ ਭਾਸ਼ਾ ਦਾ ਸਰਬਪੱਖੀ ਅਧਿਐਨ ਇਸ ਦਾ ਰਾਈਟ ਆਨਸਰ ਹੈ, ਕਿਉਂਕਿ ਇਹ ਕੀ ਹੈ, ਸਕਿਪ ਕਰਨ ਵਾਲਾ ਕੁਐਸਚਨ ਬਿਲਕੁਲ ਨਹੀਂ ਸੀ। ਪਰ ਦੋਸਤੋ, ਜਦੋਂ ਪੇਪਰ 'ਚ ਦੇਖਦੇ ਹੋ ਤਾਂ ਇਹ ਸਕਿਪ ਕਰਨ ਵਾਲਾ ਦਿਖਦਾ ਹੈ ਤੁਹਾਨੂੰ। ਇਸ ਤਰ੍ਹਾਂ ਦੇ ਇੰਸਪੈਕਟਰ ਦੇ ਵਿੱਚ ਕੁਐਸਚਨ ਬਣਦੇ ਹਨ ਸਟੇਟਮੈਂਟ ਵਾਲੇ, ਤਾਂ ਇਸ ਨੂੰ ਤੁਸੀਂ ਸਟੇਟਮੈਂਟ ਵਾਲਾ ਕੁਐਸਚਨ ਵੀ ਕਹਿ ਸਕਦੇ ਹੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਭਾਸ਼ਾ ਵਿਗਿਆਨ ਦਾ ਸਿੱਧਾ ਸੰਬੰਧ ਹੈ ਤਾਂ ਸਾਹਿਤ ਵਿਗਿਆਨ ਨਾਲ ਹੈ, ਜੀਵਨ ਵਿਗਿਆਨ ਨਾਲ ਹੈ, ਮਨੋਵਿਗਿਆਨ ਨਾਲ ਹੈ ਜਾਂ ਸਮਾਜ ਵਿਗਿਆਨ ਨਾਲ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਭਾਸ਼ਾ ਵਿਗਿਆਨ ਆਪਾਂ ਪਹਿਲਾਂ ਵੀ ਕੀਤਾ ਹੈ, ਚੀਨ ਵਿਗਿਆਨ ਨਾਲ ਹੈ। ਤਾਂ ਚੀਨ ਵਿਗਿਆਨ ਦੇ ਨਾਲ ਕਿਸ ਦਾ ਸੰਬੰਧ ਹੈ? ਭਾਸ਼ਾ ਵਿਗਿਆਨ ਦਾ। ਭਾਸ਼ਾ ਵਿਗਿਆਨ ਦਾ ਸਿੱਧਾ ਸੰਬੰਧ ਹੈ ਚੀਨ ਵਿਗਿਆਨ ਨਾਲ। ਤਾਂ ਇਹ ਕੁਐਸਚਨ ਦੋਸਤੋ ਘੁਮਾ ਫਿਰਾ ਕੇ ਬਣਦੇ ਹਨ, ਚੰਗੀ ਤਰ੍ਹਾਂ ਦੇ ਨਾਲ ਕਰਨਾ ਇਹਨਾਂ ਨੂੰ। ਨੈਕਸਟ ਕੁਐਸਚਨ ਕਹਿੰਦਾ ਹੈ, ਇਹਨਾਂ ਵਿੱਚੋਂ ਕਿਹੜਾ ਜੁੱਟ ਅੰਮ੍ਰਿਤਾ ਪ੍ਰੀਤਮ ਦੀਆਂ ਰਚਨਾਵਾਂ ਦਾ ਨਹੀਂ? ਤਾਂ ਆ ਗਿਆ ਪੰਜਾਬੀ ਲਿਟਰੇਚਰ ਦਾ ਕੁਐਸਚਨ, ਭਾਵੇਂ ਉਹ ਮਾਸਟਰ ਕੇਡਰ ਵਾਲੇ ਹੋਣ, PS TET ਵਾਲੇ ਹੋਣ ਅਤੇ ਆਲ ਕੰਪੀਟੀਟਿਵ ਐਗਜ਼ਾਮ, ਸਾਰਿਆਂ ਦੇ ਲਈ ਕੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਾਂ ਦੋਸਤੋ, ਰਚਨਾਵਾਂ ਦਾ ਹਰੇਕ ਦਾ ਪਤਾ ਹੋਣਾ ਚਾਹੀਦਾ ਹੈ। ਅੰਮ੍ਰਿਤਾ ਪ੍ਰੀਤਮ ਦੀਆਂ ਜੋ ਜੋ ਤੁਹਾਨੂੰ ਮੋਟੀਆਂ ਮੋਟੀਆਂ ਰਚਨਾਵਾਂ ਪਤਾ ਹਨ, ਤਾਂ ਤੁਸੀਂ ਫਿਰ ਵੀ ਇਹ ਕੁਐਸਚਨ ਕਰ ਸਕਦੇ ਹੋ। ਦੇਖੋ, ਸਭ ਤੋਂ ਪਹਿਲੀ ਆਪਸ਼ਨ ਕਹਿ ਰਿਹਾ ਹੈ ਨਿੱਕੀ ਜਿਹੀ ਸੁਗਾਤ, ਸੰਝ ਦੀ ਲਾਲੀ, ਲੋਕ ਪੀੜਾ, ਸਰਗੀ ਵੇਲਾ, ਲੰਮੀਆਂ ਵਾਟਾਂ, ਰਾਗ ਰਿਸਮਾਂ, ਕਾਗਜ਼ ਤੇ ਕੈਨਵਸ, ਅਸ਼ੋਕਾ ਚੇਤੀ, ਉੱਠ ਨੀ ਸਾਹਿਬਾ ਸੁੱਤੀਏ, ਮੈਂ ਜੰਮਾ ਤੂੰ, ਸੁਨੇਹੜੇ, ਠੰਡੀਆਂ ਕਿਰਨਾਂ। ਤਾਂ ਦੋਸਤੋ, ਆ ਵੀ ਤੁਸੀਂ ਦੇਖੀਆਂ ਹੋਣਗੀਆਂ, ਜਿਸ ਤਰ੍ਹਾਂ ਕਿ ਸੁਨੇਹੜੇ ਇਹ ਸਾਰਿਆਂ ਨੂੰ ਪਤਾ ਹੈ, ਤਾਂ ਇਸ ਦੇ ਵਿੱਚ ਆ ਰਿਹਾ ਹੈ। ਕਾਗਜ਼ ਤੇ ਕੈਨਵਸ ਇਹ ਤੁਹਾਨੂੰ ਪਤਾ ਹੈ, ਤਾਂ ਇਸ ਦੇ ਵਿੱਚ।
ਆ ਰਿਹਾ ਹੈ। ਜੇਕਰ ਤੁਸੀਂ ਤੁੱਕਾ ਲਾਉਣਾ ਹੈ ਤਾਂ ਤੁੱਕਾ ਵੀ ਲਗਾ ਸਕਦੇ ਹੋ ਦੋਸਤੋ। ਦੇਖੋ ਤਾਂ ਨਿੱਕੀ ਜਿਹੀ ਸੁਗਾਤ, ਸੰਝ ਦੀ ਲਾਲੀ ਪਹਿਲੀ ਆਪਸ਼ਨ ਦੇ ਵਿੱਚ ਹੈ, ਲੋਕ ਪੀੜਾ, ਇਹ ਨਹੀਂ ਤੁਹਾਨੂੰ ਪਤਾ। ਸਰਗੀ ਵੇਲਾ, ਲੰਮੀਆਂ ਵਾਟਾਂ, ਰਾਗ ਰਿਸਮਾ, ਤਾਂ ਇਹਨਾਂ ਦੋਨਾਂ ਦੇ ਵਿੱਚ ਕੀ ਹੈ? ਕਨਫਿਊਜ਼ਨ ਹੈ। ਤਾਂ ਤੁੱਕਾ ਲਾਉਣਾ, ਮੈਂ ਤੁੱਕੇ ਦੀ ਗੱਲ ਕਰ ਰਿਹਾ ਹਾਂ। ਤਾਂ ਮਾਸਟਰ ਕੇਡਰ ਵਾਲਿਆਂ ਦੇ ਲਈ ਜਾਂ PS TET ਵਾਲਿਆਂ ਦੇ ਲਈ ਕੀ ਹੈ? ਨੈਗੇਟਿਵ ਮਾਰਕਿੰਗ ਨਹੀਂ ਹੈ, ਤਾਂ ਉਹ ਇੱਥੇ ਰਿਸਕ ਲੈ ਸਕਦੇ ਹਨ। ਤਾਂ ਇਸ ਦਾ ਜੋ ਹੈ ਸਰਗੀ ਵੇਲਾ, ਲੰਮੀਆਂ ਵਾਟਾਂ, ਰਾਗ ਰਿਸਮਾ, ਤਾਂ ਇਹ ਕੀ ਹੋ ਜਾਵੇਗਾ? ਰਾਈਟ ਆਨਸਰ ਹੋ ਜਾਵੇਗਾ, ਕਿਉਂਕਿ ਉਹਨਾਂ ਨੇ ਪੁੱਛਿਆ ਸੀ ਜੀ ਨਹੀਂ। ਨੈਕਸਟ ਕੁਐਸਚਨ ਕੀਤਾ ਜਾਵੇ ਤਾਂ ਕਹਿੰਦਾ ਹੈ ਦੋਸਤੋ, ਪਹਿਲਾਂ ਵਾਲਾ ਕੁਐਸਚਨ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ। ਤਾਂ ਆ ਗਿਆ ਪੰਜਾਬੀ ਵਿਆਕਰਨ ਦਾ ਕੁਐਸਚਨ, ਦੇਖੋ ਕੀ ਕਹਿੰਦਾ ਹੈ, ਬਹੁਤ ਵਧੀਆ ਕੁਐਸਚਨ ਹੈ। ਕਿਹੜਾ ਸ਼ਬਦ ਨਾਮ ਤੇ ਕਿਰਿਆ ਦੋਵੇਂ ਹੈ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਨਾਮ ਦੀਆਂ ਕਿੰਨੀਆਂ ਕਿਸਮਾਂ ਹਨ, ਤਾਂ ਉਹ ਹਨ ਜੀ 5 ਕਿਸਮਾਂ। ਦੋਸਤੋ, ਮੈਂ ਇੱਕ ਟ੍ਰਿਕ ਦੱਸੀ ਹੈ ਜੋ ਕਿ ਬਹੁਤ ਹੀ ਧਮਾਕੇਦਾਰ ਟ੍ਰਿਕ ਹੈ। ਮੈਂ ਟ੍ਰਿਕ ਦੱਸੀ ਹੋਈ ਹੈ 565, 565 ਟ੍ਰਿਕ ਦੱਸੀ ਹੋਈ ਹੈ। ਨਾਮ ਅਤੇ ਜੋ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਪ੍ਰਗਟ ਕਰੇ ਤਾਂ ਉਸ ਨੂੰ ਵਿਸ਼ੇਸ਼ਣ ਕਹਿੰਦੇ ਹਨ। ਮਤਲਬ ਕੀ ਹੈ? ਸਿੱਧਾ ਸਿੱਧਾ ਪਹਿਲਾਂ ਨਾਮ ਆਵੇਗਾ, ਫਿਰ ਪੜਨਾਮ ਆਵੇਗਾ ਤੇ ਫਿਰ ਕੀ ਆ ਜਾਵੇਗਾ? ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲਾ ਵਿਸ਼ੇਸ਼ਣ ਆ ਜਾਵੇਗਾ। ਤਾਂ ਦੋਸਤੋ, ਇਹ ਟ੍ਰਿਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਡਾ ਨੰਬਰ ਪੱਕਾ ਹੋ ਸਕੇ। ਤਾਂ ਨਾਮ ਦੀਆਂ ਕਿਸਮਾਂ ਆ ਗਈਆਂ 5 ਸਰ ਜੀ, ਪੜਨਾਮ ਦੀਆਂ ਆ ਗਈਆਂ 6 ਅਤੇ ਵਿਸ਼ੇਸ਼ਣ ਦੀਆਂ ਆ ਗਈਆਂ 5। ਤਾਂ ਦੋਸਤੋ, ਇਹ ਕੁਐਸਚਨ ਬਣਦਾ ਹੀ ਬਣਦਾ ਹੈ। ਹੁਣ ਚੱਲਦੇ ਹਾਂ ਆਪਾਂ ਦੂਸਰੇ ਪਾਸੇ। ਕਹਿੰਦਾ ਹੈ ਕਿ ਨਾਮ ਅਤੇ ਕਿਰਿਆ, ਕਿਰਿਆ ਕੀ ਹੈ? ਦੋਵੇਂ ਹੈ। ਕਿਹੜਾ ਸ਼ਬਦ ਹੈ ਉਹ? ਕਰਨਾ ਹੈ, ਪੜ੍ਹਨਾ ਹੈ, ਵੇਖਣਾ ਹੈ ਜਾਂ ਘੁੱਟਣਾ ਹੈ। ਤਾਂ ਦੋਸਤੋ, ਤੁਸੀਂ ਇੱਥੇ ਇਹ ਕਰਨਾ ਹੈ ਕਿ ਇਹਨਾਂ ਨੂੰ ਇੰਪਲੀਮੈਂਟ ਕਰਕੇ ਦੇਖੋ। ਕਰਨਾ, ਕਰਨਾ ਕੀ ਹੋ ਰਿਹਾ? ਇੱਕ ਕਿਰਿਆ ਹੋ ਰਹੀ ਹੈ, ਇੱਕ ਐਕਸ਼ਨ ਹੋ ਰਿਹਾ ਹੈ। ਇਹ ਸਰ ਜੀ ਨਹੀਂ ਹੋ ਸਕਦਾ। ਪੜ੍ਹਨਾ, ਇਹ ਵੀ ਇੱਕ ਕਿਰਿਆ ਹੋ ਰਹੀ ਹੈ, ਐਕਸ਼ਨ ਹੋ ਰਿਹਾ, ਪੜ੍ਹ ਰਹੇ ਹਾਂ ਕਿਤਾਬ ਨੂੰ। ਜੇ ਕਿਤਾਬ ਲਿਖਿਆ ਹੁੰਦਾ ਤਾਂ ਕਿਤਾਬ ਕੀ ਆ ਜਾਣਾ ਸੀ? ਤੁਹਾਡਾ ਨਾਮ, ਤੇ ਪੜ੍ਹਨਾ ਕੀ ਆ ਜਾਣਾ ਸੀ? ਕਿਰਿਆ। ਬਟ ਇੱਥੇ ਉਹਨਾਂ ਨੇ ਕੀ ਕਿਹਾ ਹੈ? ਕਿਹੜਾ ਸ਼ਬਦ ਹੈ ਜੋ ਨਾਮ ਤੇ ਕਿਰਿਆ ਹੈ? ਜਿਸ ਤਰ੍ਹਾਂ ਕਿ ਸੀਨੀਅਰ ਅਸਿਸਟੈਂਟ ਦੇ ਕੁਐਸਚਨ ਵਿੱਚ ਵੀ ਪੁੱਛਿਆ ਗਿਆ ਸੀ, ਕੋਈ ਕੁਐਸਚਨ ਸੀ, ਉਹ ਤੁਹਾਨੂੰ ਪਤਾ ਹੋਵੇਗਾ ਜਿਨ੍ਹਾਂ ਨੇ ਪੇਪਰ ਦਿੱਤਾ ਹੈ। ਤਾਂ ਵੇਖਣਾ ਕੀ ਹੈ? ਸੀ ਇੱਕ ਕਿਰਿਆ ਹੈ। ਘੋਟਣਾ, ਹੁਣ ਘੋਟਣਾ ਦੇਖੋ, ਘੋਟਣਾ ਕੀ ਹੈ? ਇੱਕ ਕਿਰਿਆ ਵੀ ਹੈ ਤੇ ਘੋਟਣਾ ਕੀ ਹੈ? ਇੱਕ ਇਸ ਤਰ੍ਹਾਂ ਦਾ ਹੁੰਦਾ ਹੈ ਜੋ ਕੁੰਡਾ ਘੋਟਣਾ ਹੁੰਦਾ ਹੈ। ਤਾਂ ਇੱਕ ਕੀ ਹੈ? ਨਾਮ ਵੀ ਹੈ ਤੇ ਇੱਕ ਕੀ ਹੋ ਰਹੀ ਹੈ? ਕਿਰਿਆ, ਮਤਲਬ ਕਿ ਇਹ ਕੁੰਡੇ ਦੇ ਵਿੱਚ ਘੋਟ ਰਿਹਾ ਹੈ ਕੌਣ? ਘੋਟਣਾ। ਤਾਂ ਇਸ ਦਾ ਰਾਈਟ ਆਨਸਰ ਹੈ ਘੋਟਣਾ। ਤਾਂ ਥੋੜ੍ਹਾ ਜਿਹਾ ਇੱਥੇ ਟਾਈਮ ਲੱਗ ਸਕਦਾ, ਬਟ ਕੀ ਹੈ, ਕੁਐਸਚਨ ਨਹੀਂ ਗਲਤ ਕਰਕੇ ਆਉਣਾ। ਜੇਕਰ ਤੁਸੀਂ ਇਹ ਕੁਐਸਚਨ ਦੇਖਿਆ ਹੈ ਤੇ ਪੇਪਰ ਦੇ ਵਿੱਚ ਇਹੀ ਆ ਗਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਉਸ ਨੂੰ ਗਲਤ ਕਰੋਗੇ। ਤਾਂ ਦੋਸਤੋ, ਵਧੀਆ ਲੱਗਿਆ ਕੁਐਸਚਨ ਨੂੰ ਲਾਈਕ ਕਰਨਾ ਤਾਂ ਬਣਦਾ ਹੈ। ਦੋਸਤੋ, ਅਗਲਾ ਕੁਐਸਚਨ ਕਹਿੰਦਾ ਧੁਨੀ ਗ੍ਰਾਮ ਵਿਗਿਆਨ ਦਾ ਮਨੋਰਥ ਹੈ। ਤਾਂ ਧੁਨੀ ਗ੍ਰਾਮ ਹੈ ਜੋ ਉਹ ਵਿਗਿਆਨ ਦਾ ਮਨੋਰਥ ਹੈ। ਤਾਂ ਕਿਹੜੀ ਆਪਾਂ ਧਾਰਨਾ ਦੇਖਦੇ ਹਾਂ? ਧੁਨੀਆਂ ਦੇ ਉਚਾਰਨ ਦੇ ਨਿਯਮ, ਸੁਰੀਲੀਆਂ ਧੁਨੀਆਂ ਉਚਾਰਨ ਅਭਿਆਸ, ਕਿਸੇ ਵਿਸ਼ੇਸ਼ ਭਾਸ਼ਾ ਵਿੱਚ ਪ੍ਰਚਲਿਤ ਧੁਨੀਆਂ ਦਾ ਨਿਖੇੜਾ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਇੱਥੇ ਕੀ ਹੈ, ਹਮੇਸ਼ਾ ਨਿਯਮਾਂ ਦੀ ਹੀ ਗੱਲ ਹੁੰਦੀ ਹੈ ਤੇ ਇੱਥੇ ਨਿਯਮ ਇੱਕ ਵਿੱਚ ਹੀ ਪਿਆ ਹੈ, ਮਤਲਬ ਕਿ ਧੁਨੀਆਂ ਦੇ ਉਚਾਰਨ ਦੇ ਜੋ ਨਿਯਮ ਹੁੰਦੇ ਹਨ, ਧੁਨੀ ਗ੍ਰਾਮ ਵਿਗਿਆਨ ਦਾ ਮਨੋਰਥ ਹੀ ਉਹ ਹੈ। ਤਾਂ ਧਿਆਨ ਨਾਲ ਕਰਨਾ ਹੈ ਇਹ ਕੁਐਸਚਨ, ਜੋ ਕਿ ਕੰਪੀਟੀਟਿਵ ਐਗਜ਼ਾਮ ਵਾਲਿਆਂ ਦਾ ਡੋਲੂ ਮੰਜ ਸਕਦਾ ਹੈ ਅਤੇ ਮਾਸਟਰ ਕੇਡਰ ਜਾਂ PS TET ਦੇ ਵਿੱਚ ਡੋਲੂ ਮਾਂਜਣ ਵਾਲਾ ਕੁਐਸਚਨ ਇੱਕ ਨੰਬਰ ਉਹਨਾਂ ਦਾ ਜਾ ਸਕਦਾ ਹੈ। ਨੈਗੇਟਿਵ ਮਾਰਕਿੰਗ ਉੱਥੇ ਨਹੀਂ ਹੋਵੇਗੀ ਜੀ। ਤਾਂ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਵੱਲ। ਅਗਲਾ ਕੁਐਸਚਨ ਕਹਿੰਦਾ ਹੈ ਪੰਜਾਬੀ ਸ਼ਬਦ ਰੂਪ ਅਤੇ ਸ਼ਬਦ ਜੋੜ ਕੋਸ਼ ਦਾ ਸੰਪਾਦਕ ਹੈ। ਫਿਰ ਆ ਗਿਆ ਪੰਜਾਬੀ ਲਿਟਰੇਚਰ ਦਾ ਕੁਐਸਚਨ। ਤਾਂ ਦੇਖੋ, ਭਾਈ ਕਾਹਨ ਸਿੰਘ ਨਾਭਾ। ਦੋਸਤੋ, ਮੈਂ ਵਾਰ-ਵਾਰ ਕਹਿ ਰਿਹਾ ਹਾਂ ਕਿ ਲਿਟਰੇਚਰ ਦੀਆਂ ਬੁੱਕਸ ਹਨ, ਜੋ ਕਿ ਉਹਨਾਂ ਦੀਆਂ ਕਿਸੇ ਵੀ ਲੇਖਕ ਦੀਆਂ ਬੁੱਕਸ ਹਨ, ਉਹਨਾਂ ਨੂੰ ਕਰ ਲਵੋ ਜੋ ਮੇਨ ਮੇਨ ਹਨ। ਤਾਂ ਦੇਖੋ, ਭਾਈ ਕਾਹਨ ਸਿੰਘ ਨਾਭਾ, ਕਿਉਂਕਿ ਇੱਥੇ ਸ਼ਬਦ ਜੋੜ ਕੋਸ਼ ਦਾ ਪੁੱਛਿਆ ਹੈ ਅਤੇ ਪੰਜਾਬੀ ਸ਼ਬਦ ਰੂਪ ਦਾ ਪੁੱਛਿਆ ਹੈ, ਸੰਪਾਦਕ ਪੁੱਛਿਆ ਹੈ। ਤਾਂ ਭਾਈ ਕਾਹਨ ਸਿੰਘ ਨਾਭਾ, ਹਰਕੀਰਤ ਸਿੰਘ, ਓਮ ਪ੍ਰਕਾਸ਼ ਵਸ਼ਿਸ਼ਟ ਤੇ ਜਾਂ ਫਿਰ ਪਿਆਰਾ ਸਿੰਘ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਹਰਕੀਰਤ ਸਿੰਘ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਚਿੰਨਤ ਦਾ ਸੰਬੰਧ ਹੈ। ਅਸੀਂ ਪਹਿਲਾਂ ਪੜ੍ਹਿਆ ਸੀ ਚਿੰਨ੍ਹ ਦਾ ਇਹ ਆ ਗਿਆ ਚਿੰਨਤ, ਤਾਂ ਚਿੰਨਤ ਯਾਦ ਰੱਖਣਾ ਹੈ। ਚਿੰਨਤ ਦਾ ਸੰਬੰਧ ਹੈ ਜੋ ਹੈ ਇੱਥੇ, ਹੁਣ ਚਿੰਨ੍ਹ ਨਾਲ ਲਾਉਂਗੇ ਤਾਂ ਕੀ ਹੈ, ਜਾਂ ਤਾਂ ਡੋਲੂ ਮਾਂਜਿਆ ਜਾਵੇਗਾ, 1.25 ਨੰਬਰ ਜਾਣਗੇ, ਜਾਂ 1 ਨੰਬਰ ਜਾਵੇਗਾ, ਬਟ ਅਸੀਂ ਇਹ ਦੋਨੇ ਹੀ ਨਹੀਂ ਜਾਣ ਦੇਣੇ। ਤਾਂ ਚਿੰਨ੍ਹ ਨਾਲ ਤਾਂ ਨਹੀਂ ਲਾਉਣਾ, ਬਿੰਬ ਨਾਲ ਨਹੀਂ ਲਾਉਣਾ, ਸੰਕਲਪ ਨਾਲ ਤੁਸੀਂ ਸੰਕਲਪ ਨਾਲ ਲਗਾ ਸਕਦੇ ਹੋ, ਕਿਉਂਕਿ ਚਿੰਨ੍ਹਤ ਦਾ ਸੰਬੰਧ ਸੰਕਲਪ ਨਾਲ ਹੈ, ਪ੍ਰਤੀਕ ਨਾਲ ਇੱਥੇ ਨਹੀਂ ਹੈ। ਜਦੋਂ ਪ੍ਰਤੀਕ ਆ ਗਿਆ, ਬਿੰਬ ਆ ਗਿਆ, ਤਾਂ ਉਹ ਤਾਂ ਸੇਮ ਹੋ ਗਏ। ਸੰਕਲਪ ਨਾਲ ਕੀ ਹੈ, ਇਸ ਦਾ ਰਾਈਟ ਆਨਸਰ ਹੈ ਸਰ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਧੁਨੀ ਪਰਿਵਰਤਨ ਹੁੰਦਾ ਹੈ। ਧੁਨੀ ਪਰਿਵਰਤਨ ਹੁੰਦਾ ਹੈ ਸੁਭਾਵਿਕ ਰੂਪ ਵਿੱਚ, ਭਾਸ਼ਾ ਵਿਗਿਆਨਕ ਰੂਪ ਵਿੱਚ, ਵਿਆਕਰਨਕ ਰੂਪ ਵਿੱਚ ਜਾਂ ਧੁਨੀ ਨਿਯਮਾਂ ਦੁਆਰਾ। ਤਾਂ ਦੇਖੋ, ਵਿਆਕਰਨਕ ਰੂਪ, ਧੁਨੀ ਨਿਯਮਾਂ ਅਨੁਸਾਰ, ਭਾਸ਼ਾ ਵਿਗਿਆਨ ਰੂਪ ਵਿੱਚ, ਸੁਭਾਵਿਕ ਰੂਪ ਵਿੱਚ। ਤਾਂ ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ ਹਾਂ, ਧੁਨੀ ਪਰਿਵਰਤਨ ਹੁੰਦਾ ਹੈ ਕਿਸੇ ਨਿਯਮ ਦੇ ਅਕੋਰਡਿੰਗ ਹੋਊਗਾ। ਤਾਂ ਤੁਸੀਂ ਇੱਥੇ ਨਿਯਮ ਨੂੰ ਦੇਖਣਾ ਹੈ, ਜਦੋਂ ਆਪਸ਼ਨਾਂ ਪੜ੍ਹੋਗੇ ਤਾਂ ਉੱਥੇ ਨਿਯਮ ਦਿਸੂਗਾ। ਧੁਨੀ ਨਿਯਮਾਂ ਅਨੁਸਾਰ ਕੀ ਹੈ, ਧੁਨੀ ਪਰਿਵਰਤਨ ਹੁੰਦਾ ਹੈ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਨਿਯਮਾਂ ਨੂੰ ਮਤਲਬ ਕੀ ਹੈ, ਵਿਆਕਰਨ ਸਾਰੇ ਨਿਯਮਾਂ 'ਤੇ ਹੀ ਬਣੀ ਹੈ। ਤਾਂ ਅਗਲਾ ਕੁਐਸਚਨ ਕਹਿੰਦਾ ਹੈ, ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੇ ਵਰਗ ਹਨ। ਤਾਂ ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੇ ਕਿੰਨੇ ਵਰਗ ਹਨ? ਤਾਂ ਵਰਗ ਦੱਸਣੇ ਹਨ ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੇ। ਤਾਂ 8 ਹੈ, 3 ਹੈ, 9 ਹੈ ਜਾਂ 5 ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ 9। ਕੀ ਹਨ? ਸ਼ਬਦਾਵਲੀ ਦੇ ਵਰਗ ਹਨ ਪੰਜਾਬੀ ਭਾਸ਼ਾ ਦੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਭਾਸ਼ਾ ਵਿਗਿਆਨ ਦਾ ਅੰਗ ਹੈ ਰੂਪੀਮ, ਲਿਪੀ, ਟੀਕਾ ਜਾਂ ਆਲੋਚਨਾ। ਤਾਂ ਦੇਖੋ ਇੱਥੇ ਕੀ ਆ ਜਾਵੇਗਾ ਇਸਦਾ ਰਾਈਟ ਆਨਸਰ। ਜੇਕਰ ਤੁਸੀਂ ਲਿਪੀ ਲਾਓਗੇ ਤਾਂ ਗਲਤ ਹੋ ਜਾਵੇਗਾ। ਤਾਂ ਇਸਦਾ ਆਨਸਰ ਆ ਜਾਵੇਗਾ ਰੂਪੀਮ। ਰੂਪੀਮ ਹੈ ਭਾਸ਼ਾ ਵਿਗਿਆਨ ਦਾ ਅੰਗ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਦੋਸਤੋ, ਸਾਰਿਆਂ ਨੂੰ ਆਉਂਦਾ ਹੋਵੇਗਾ ਇਹ ਕੁਐਸਚਨ। ਲਿਪੀ ਦੀ ਗੱਲ ਹੋ ਗਈ, ਪੰਜਾਬੀ ਦੀ ਕਿਹੜੀ ਹੋ ਗਈ? ਗੁਰਮੁਖੀ ਹੋ ਗਈ। ਹਿੰਦੀ ਦੀ ਕਿਹੜੀ ਹੋ ਗਈ? ਦੇਵਨਾਗਰੀ। ਇੰਗਲਿਸ਼ ਦੀ ਰੋਮਨ। ਅਤੇ ਜੇਕਰ ਪਾਕਿਸਤਾਨ ਦੀ ਪੁੱਛ ਲਿਆ ਜਾਵੇ ਤਾਂ ਪਹਿਲਾਂ ਆਉਂਦਾ ਹੁੰਦਾ ਸੀ ਕੁਐਸਚਨ, ਜੇਕਰ ਹੁਣ ਆ ਗਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਗਲਤ ਹੋਵੇਗਾ ਇਹ। ਤਾਂ ਇੱਥੇ ਕੀ ਆ ਜਾਵੇਗਾ? ਇੱਕੋ ਰਹਿ ਗਿਆ ਸੀ ਸ਼ਾਹਮੁਖੀ, ਬਾਕੀਆਂ ਦਾ ਤੁਹਾਨੂੰ ਜੇਕਰ ਪਤਾ ਹੈ ਤਾਂ ਸ਼ਾਹਮੁਖੀ ਕੀ ਹੋ ਜਾਵੇਗਾ? ਰਾਈਟ ਆਨਸਰ ਹੋ ਜਾਵੇਗਾ, ਜਿਨ੍ਹਾਂ ਨੂੰ ਨਹੀਂ ਪਤਾ ਸੀ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਮੋਸਟ ਰਿਪੀਟਡ ਕੁਐਸਚਨ ਹੈ, ਹੁਣ ਵਾਲੇ ਐਗਜ਼ਾਮ ਵਿੱਚ ਨਹੀਂ ਆਉਂਦਾ, ਬਟ ਕੀ ਹੈ ਹੁਣ ਆ ਸਕਦਾ ਹੈ। ਨੈਕਸਟ ਕੁਐਸਚਨ ਕਹਿੰਦਾ ਹੈ ਮੈਂਡਾ ਸ਼ਬਦ ਦਾ ਸੰਬੰਧ ਹੈ। ਮੈਂਡਾ ਕਿੱਥੇ ਬੋਲਿਆ ਜਾਂਦਾ ਹੈ? ਸ਼ਬਦ ਦਾ ਸੰਬੰਧ ਹੈ ਤਾਂ ਮਾਝੀ ਉਪਭਾਸ਼ਾ ਨਾਲ, ਮਲਵਈ ਉਪਭਾਸ਼ਾ ਨਾਲ, ਸੌਰੀ, ਲਹਿੰਦੀ ਉਪਭਾਸ਼ਾ ਨਾਲ ਜਾਂ ਪੁਆਧੀ ਉਪਭਾਸ਼ਾ ਨਾਲ। ਤਾਂ ਇਸ ਦਾ ਆਨਸਰ ਹੈ ਮੈਂਡਾ ਮਤਲਬ ਕੀ ਹੈ? ਲਹਿੰਦੀ। ਲਹਿੰਦੀ ਮਤਲਬ ਕੀ ਆ ਜਾਵੇਗਾ? ਪਾਕਿਸਤਾਨ ਦੇ ਵਿੱਚ ਹੈ। ਲਹਿੰਦੀ ਉਪਭਾਸ਼ਾ ਨਾਲ ਹੈ ਮੈਂਡਾ ਸ਼ਬਦ ਹੈ ਜੋ ਉਸ ਦਾ ਸੰਬੰਧ ਹੈ ਸਰ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਇਹਨਾਂ ਵਿੱਚੋਂ ਕਿਹੜਾ ਜੁੱਟ ਹਰਭਜਨ ਸਿੰਘ ਦੀਆਂ ਰਚਨਾਵਾਂ ਦਾ ਨਹੀਂ? ਤਾਂ ਹਰਭਜਨ ਸਿੰਘ ਦੀਆਂ ਰਚਨਾਵਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਉਸ ਦੀਆਂ ਬੁੱਕਸ ਤੁਹਾਨੂੰ ਪਤਾ ਹੋਣੀਆਂ ਜ਼ਰੂਰੀ ਹਨ। ਤਾਂ ਕਹਿੰਦਾ ਹੈ ਪਹਿਲੀ ਆਪਸ਼ਨ ਮੈਂ ਜੋ ਬੀਤ ਗਿਆ, ਮਾਵਾਂ ਧੀਆਂ, ਨਿੱਕ ਸੁੱਕ। ਅਗਲੀ ਕਹਿੰਦਾ ਹੈ ਰੁੱਖ ਤੇ ਰਿਸ਼ੀ, ਮੇਰਾ ਨਾਉ ਕਬੀਰ, ਮੱਥਾ ਦੀਵੇ ਵਾਲਾ। ਅਗਲੀ ਹੈ ਚੌਥੇ ਦੀ ਉਡੀਕ, ਲਾਸ਼ਾਂ, ਅਮਰ ਗੀਤ। ਅਗਲੀ ਹੈ ਅਲਫ ਦੁਪਹਿਰ, ਤਾਰ ਤੁਪਕਾ ਜਾਂ ਅਧਰੈਣੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਚੌਥੇ ਦੀ ਉਡੀਕ, ਲਾਸ਼ਾਂ ਅਤੇ ਅਮਰ ਗੀਤ। ਇਸ ਦਾ ਕੀ ਹੋ ਜਾਵੇਗਾ? ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਤੀਵੀਂ, ਜੋ ਕਿ ਰੀਸੈਂਟਲੀ ਪਿੱਛੇ ਜਿਹੇ ਪੇਪਰ 'ਚ ਪੁੱਛਿਆ ਗਿਆ, ਤੀਵੀਂ ਸ਼ਬਦ ਦਾ ਸੰਬੰਧ ਕਿਸ ਉਪਭਾਸ਼ਾ ਨਾਲ ਹੈ? ਤਾਂ ਤੀਵੀਂ ਉਪਭਾਸ਼ਾ ਦਾ ਹੈ ਜੋ ਕਹਿੰਦੇ ਹਨ ਵਾਵੇ ਦੀ ਥਾਂ, ਮੰਮੇ ਦੀ ਥਾਂ ਕੀ ਹੈ, ਵਾਵੇ ਦੀ ਥਾਂ ਕੀ ਮੰਮਾ ਬੋਲਿਆ ਜਾਂਦਾ ਹੈ। ਜਿਸ ਤਰ੍ਹਾਂ ਤੀਵੀਂ ਦੀ ਵੱਖੀ ਵਿੱਚ ਵੱਟਾ ਮਾਰ ਵੱਜਿਆ, ਤਾਂ ਤੀਵੀਂ ਦੀ ਵੱਖੀ ਵਿੱਚ ਵੱਟਾ ਵੱਜਿਆ, ਤਾਂ ਇਹ ਕੀ ਆ? ਤੀਵੀਂ ਹੈ ਜੋ ਕਿੱਥੋਂ ਦਾ ਲਫ਼ਜ਼ ਹੋ ਜਾਵੇਗਾ ਜੀ? ਫਿਰ ਤੀਵੀਂ ਹੈ ਇਹ ਹੋ ਜਾਵੇਗਾ। ਜੇਕਰ ਇੱਥੇ ਆਪਸ਼ਨ ਆ ਤਾਂ ਇੱਥੇ ਅਸੀਂ ਪੁਆਧੀ ਲਾ ਸਕਦੇ ਹਾਂ, ਵੈਸੇ ਹੋ ਜਾਂਦਾ ਇਹ ਮਲਵਈ, ਬਟ ਇੱਥੇ ਪੁਆਧੀ ਆ ਤਾਂ ਪੁਆਧੀ ਵੈਸੇ ਕੀ ਹੈ, ਤੁਸੀਂ ਮਲਵਈ ਹੀ ਰੱਖਣਾ ਹੈ, ਕਿਉਂਕਿ 99.9% PSSSB ਇਸ ਨੂੰ ਸਹੀ ਕਰੇਗਾ ਅਤੇ ਜੋ 0.1% ਰਹਿ ਗਿਆ ਉਹ ਕੀ ਆ ਇੱਥੇ ਹੋ ਸਕਦਾ। ਮਤਲਬ ਕੀ ਆ, ਇਹ ਕੁਐਸਚਨ ਕਿਹੜਾ ਹੈ? ਰਿਟ ਲੱਗਣ ਵਾਲਾ ਕੁਐਸਚਨ ਹੈ, ਤਾਂ ਲੱਗੀ ਹੈ, ਇਸ ਕਰਕੇ ਸੀਨੀਅਰ ਅਸਿਸਟੈਂਟ ਦਾ ਪੇਪਰ ਹੈ ਜੋ ਰੁਕਿਆ, ਕਿਸੇ ਕੁਐਸਚਨ 'ਤੇ ਰਿਟ ਲੱਗੀ ਹੋਈ ਹੈ। ਤਾਂ ਕੁਐਸਚਨਾਂ ਤੋਂ ਬਚਣਾ ਹੈ, ਤੀਵੀਂ ਹੈ ਜੋ ਮਲਵਈ ਹੀ ਲਾਉਣਾ ਹੈ, ਕਿਉਂਕਿ ਮੰਮੇ ਤੇ ਮਲਵਈ ਤੇ ਮੰਮੇ ਤੇ ਕੀ ਹੈ ਮੰਮਾ ਲੱਗ ਰਿਹਾ ਹੈ, ਤਾਂ ਤੀਵੀਂ ਉੱਥੇ ਕੀ ਆ ਜਾਵੇਗਾ? ਤੀਵੀਂ ਆ ਗਿਆ ਸੀ, ਤਾਂ ਉੱਥੇ ਕੀ ਹੈ ਮੰਮਾ, ਮੰਮੇ ਦੀ ਆਵਾਜ਼ ਨਿਕਲੀ ਹੈ, ਤੀਵੀਂ ਤੇ ਵਾਵੇ ਦੀ ਥਾਂ ਤੇ ਮੰਮਾ ਲੱਗ ਗਿਆ ਤਾਂ ਮਲਵਈ ਆ ਗਿਆ। ਤਾਂ ਇਹ ਸੀ ਦੋਸਤੋ ਬਹੁਤ ਇੰਪੋਰਟੈਂਟ ਕੁਐਸਚਨ। ਦੋਸਤੋ, ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਜੇਕਰ ਤੁਸੀਂ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ, ਕਿਉਂਕਿ ਇਹ ਸੀਰੀਜ਼ ਬਹੁਤ ਅੱਗੇ ਚੱਲੇਗੀ। ਜਿਸ ਤਰ੍ਹਾਂ ਕਿ ਪੰਜਾਬ GK ਦੀਆਂ ਵੀਡੀਓਜ਼ ਤੁਹਾਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਹਨ, ਜੇਕਰ ਉਹ ਨਹੀਂ ਦੇਖੀਆਂ ਤਾਂ ਪਲੇਲਿਸਟ ਵਿੱਚ ਜਾ ਕੇ ਉਸ ਨੂੰ ਦੇਖ ਲੈਣਾ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ। ਤਾਂ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।